ਇਧਰ ਸਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਕਿਸਾਨ ਅੱਜ ਚੰਡੀਗੜ੍ਹ ਨੂੰ ਜਾ ਰਹੇ ਸੀ ਥਾਂ ਥਾਂ ਦੇ ਉੱਤੇ ਪੁਲਿਸ ਦੇ ਵੱਲੋਂ ਰੋਕੇ ਗਏ ਪਰ ਦੂਜੇ ਪਾਸੇ ਖਨੌਰੀ ਬਾਰਡਰ ਤੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 100 ਦਿਨ ਪੂਰੇ ਹੁੰਦੇ ਹੀ ਕਿਸਾਨਾਂ ਦੇ ਵੱਲੋਂ ਵੱਡੇ ਐਲਾਨ ਕਰ ਦਿੱਤੇ ਕਾਕਾ ਸਿੰਘ ਕੋਟਲਾ ਬੜੇ ਗੁੱਸੇ ਦੇ ਵਿੱਚ ਨਜ਼ਰ ਆਏ ਜੋ ਅੱਜ ਸਯੁਕਤ ਕਿਸਾਨ ਮੋਰਚੇ ਦੇ ਨਾਲ ਪੰਜਾਬ ਪੁਲਿਸ ਦੇ ਜਵਾਨਾਂ ਨੇ ਵਰਤਾਰਾ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਤਿੱਖੇ ਸ਼ਬਦਾਂ ਦੇ ਵਿੱਚ ਸਿੱਧੀ ਚੇਤਾਵਨੀ ਦੇ ਦਿੱਤੀ ਆ ਕਾਕਾ ਸਿੰਘ ਕੋਟਲਾ ਦੇ ਨਾਲ ਸਾਡੇ ਸਹਿਯੋਗੀ ਜੋਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਗਈ ਆ ਤੁਹਾਨੂੰ ਪੂਰੀ ਗੱਲਬਾਤ ਸੁਣਾਉਣੀ ਆ ਅੱਜ ਤੁਸੀਂ ਪੰਜਾਬ ਲੈਵਲ ਤੇ ਵਾਥਵਾਥ ਦੇਣ ਦਾ ਦੌਰਾ ਕੀਤਾ ਹੈਗਾ ਚੰਡੀਗੜ੍ਹ ਦਾ ਵੀ ਵਿਸ਼ੇਸ਼ ਮੁੱਦਾ ਹੋਊਗਾ ਪਛਾਣਨਾ ਤੇ ਇਹਦੇ ਬਾਰੇ ਦੱਸੋ ਜੀ ਕਿੰਨੇ ਹੋ ਜਾਣਕਾਰੀ ਹੈ ਕਿ ਇੱਕੋ ਮੈਂ ਜਿਹੜੇ ਅੱਜ ਸਾਡੇ ਦੋ ਜ਼ਿਲ੍ਹਿਆਂ ਦੀ ਮੀਟਿੰਗ ਸੀ ਭਾਰਤੀ ਕਿਸਾਨ ਮਣੇਕਾ ਸਿੱਧੂਪੁਰ ਦੀ ਅਸੀਂ ਸੋਚਿਆ ਕਿ 7 ਮਾਰਚ ਨੂੰ ਇੱਕ ਪੂਰੇ ਪੰਜਾਬ ਦੇ ਸਾਡੇ 21 ਜ਼ਿਲ੍ਹੇ ਚਲਦੇ ਨੇ 21 ਦੀ ਮੀਟਿੰਗ ਕੀਤੀ ਜਾਂਦੀ ਜਿਹਦੇ ਵਿੱਚੋਂ ਅੱਜ ਬਰਨਾਲਾ ਸੰਗਰੂਰ ਸਾਨੂੰ ਬੜੀਆਂ ਦਿੱਕਤਾਂ ਆਈਆਂ ਸਰਕਾਰ ਰੋਕਦੀ ਰਹੀ ਹਰੇਕ ਦਾ ਰੋਕ ਤੇ ਫਿਰ ਵੀ ਅਸੀਂ ਨੰਘਦੇ ਰਹਿ ਕੇ ਵਿੰਗੇ ਟਾਈਮ ਦਿੱਤੇ ਤੇ ਪੂਰੇ ਉੱਪਰੇ ਉਹਦੇ ਵਿੱਚੋਂ ਅਸੀਂ ਹੁਣ ਜ਼ਿਲ੍ਹਾ ਪਟਿਆਲਾ ਦੇ ਵਿੱਚ ਆਏ ਆ ਕਿ ਸਾਡੀ ਜਿਹੜੀ ਮੰਗ ਕੇਂਦਰ ਸਰਕਾਰ ਦੇ ਨਾਲ ਲੜ ਰਹੇ ਆ ਸਾਲ ਭਰ ਤੋਂ ਉੱਪਰ ਹੋ ਗਿਆ ਤਾਂ ਜਿਹੜੇ ਬਿਆਨ ਭਾਪੀ ਦੇ ਰਹੀ ਸੀ ਜਿਹੜੇ ਸਵਾਲ ਸਾਡੇ ਤੇ ਬੀਜੇਪੀ ਚੱਕਦੀ ਸੀ ਅੱਜ ਬੜਾ ਦਿਲ ਨੂੰ ਦੁੱਖ ਲੱਗਿਆ ਕਿ ਜਿਹੜੇ ਜਦੋਂ ਅਸੀਂ 13 ਫਰਵਰੀ ਨੂੰ ਕੰਧਾਂ ਕੱਢੀਆਂ ਜਾ ਰਹੀਆਂ ਸੀ ਜਦੋਂ ਫੋਰਸ ਮਂਗਾਈ ਜਾ ਰਹੀ ਸੀ ਬਾਹਰਲੇ ਸਟ੍ਰੀਟਾਂ ਤੋਂ ਜਦੋਂ ਸੀਆਰਪੀ ਦੇ ਹਵਾਲੇ ਕੀਤਾ ਜਾ ਰਿਆ ਸੀ ਬਾਰਡਰ ਤਾਂ ਉਦੋਂ ਆਮ ਆਦਮੀ ਪਾਰਟੀ ਦਾ ਬਿਆਨ ਸੀ ਕਿ ਕਿਸਾਨ ਆਪ ਦੀ ਰਾਜਧਾਨੀ 'ਚ ਜਾ ਰਹੇ ਨੇ ਇਹਨਾਂ ਨੂੰ ਜਾਣ ਦਿਓ ਅੱਜ ਵੀ ਕਿਸਾਨ ਆਪ ਦੀ ਰਾਜਧਾਨੀ ਜਾ ਰਹੇ ਨੇ ਚੰਡੀਗੜ੍ਹ ਸਾਡੀ ਰਾਜਧਾਨੀ ਹੈ ਸਾਡਾ ਮੁੱਖ ਮੰਤਰੀ ਬੈਠਾ ਸਾਡਾ ਮੰਤਰੀ ਮੰਡਲ ਬੈਠਾ ਹੈ ਭਾਈ ਅੱਜ ਕਿਉਂ ਚੰਡੀਗੜ੍ਹ ਨੂੰ ਸੀਲ ਕੀਤਾ ਅੱਜ ਉਹੀ ਮੰਗਾ ਨੇ ਤੂੰ ਇਹ ਕਹਿ ਰਹੇ ਵੀ ਕੇਂਦਰ ਨਾਲ ਨੇ ਸਟੇਟ ਨਾਲ ਹੈ ਤੇ ਸਟੇਟ ਨਾਲ ਹੀ ਮੰਗਣੀ ਤਾਂ ਫਿਰ ਵਧੀਆ ਕਹਿਣਾ ਚਾਹੁੰਦਾ ਆਓ ਬੈਠ ਕੇ ਆਪਣੀ ਜੇ ਮੰਗ ਹੈ ਕੇਂਦਰ ਨਾਲ ਇਕੱਠੇ ਹੋ ਕੇ ਲੜਗੇ ਤਾਂ ਅਸੀਂ ਤਾਂ ਸਾਰਿਆਂ ਨੂੰ ਸਦਾ ਇਹ ਦੇਵਾਂਗੇ ਕਿ ਖਨੌਰੀ ਸ਼ੰਭੂ ਰਤਨਪੁਰੇ ਮੋਰਚੇ ਚੱਲਦੇ ਆ ਆ ਭਰਾਵੋ ਜਿੰਨੀ ਸ਼ਕਤੀ ਸਰਕਾਰਾਂ ਵਰਤਦੀਆਂ ਨੇ ਇਹ ਐਵੇਂ ਨਹੀਂ ਵਰਤਦੀਆਂ ਇਹਨਾਂ ਨੇ ਉਹੀ ਸੇਮ ਬੀਜੇਪੀ ਦੀ ਨੀਤੀ ਤੇ ਜਿਹੜਾ ਹੱਤਕੰਡਾ ਭਾਜਪੀ ਨੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਨਿੰਦਣ ਦਾ ਬਾਹਰਲੇ ਸਟੇਟਾਂ ਤੇ ਵਰਤਿਆ ਆਮ ਆਦਮੀ ਪਾਰਟੀ ਉਸ ਗੱਲ ਤੇ ਆ ਗਈ ਕਿ ਕਿਸਾਨਾਂ ਨੂੰ ਜਿੰਨੀਆਂ ਗਾਲਾਂ ਕੱਢਾਂਗੇ ਕਿਸਾਨਾਂ ਨੂੰ ਜਿੰਨਾ ਕੁੱਟਾਂਗੇ ਕਿਸਾਨਾਂ ਨੂੰ ਜਿੰਨਾ ਲੁੱਟਾਂਗੇ ਓਨੇ ਵਰਗ ਸਾਡੇ ਨੇੜੇ ਆਉਣਗੇ ਭਰਾਵੋ ਦੂਜੇ ਵਰਗਾਂ ਨੂੰ ਪੀਲ ਹੈ ਭਲੇਖੇ ਚ ਨਾ ਰਿਓ ਇਹ ਨਾਂ ਵਰਤ ਕੇ ਸਤਾ ਤੇ ਆਉਣ ਵਾਲੇ ਲੋਕ ਨੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੁਝ ਮਿਲਣਾ ਹੈ ਆ ਸਾਡੇ ਭਾਈਚਾਰਾ ਚੋਂ ਮਿਲਣਾ ਆ ਸਾਡੇ ਲੋਕਾਂ ਤੋਂ ਮਿਲਣਾ ਹੈ ਜੇ ਜ਼ਮੀਨਾਂ ਚੱਲੀਆਂ ਗਈਆਂ ਜਿਹੜਾ ਉਹ ਸਬਸਿਡੀ ਤੇ ਮਿਲਦਾ ਇਹ ਨਾਜ ਬੰਦ ਹੋ ਜਾਣਾ ਇਹੀ ਨਾਜ ਅਡਾਨੀ ਬਾਨੀਆਂ ਦੇ ਏਕਦਾਮਾਂ ਚੋਂ ਮਿਲਣਾ ਹੈ ਇਹ ਉਹਨਾਂ ਦੇ ਮੌਲਾ ਚੋਂ ਮਿਲਣਾ ਹੈ ਫਿਰ ਮਰ ਮਰਜ਼ੀ ਦੇ ਰੇਟ ਮਿਲਣਗੇ ਇਹੀ ਅਸੀਂ ਕਿਸਾਨਾਂ ਨੂੰ ਪੀਲ ਕਰਦੇ ਆ ਅੱਜ ਅਸੀਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਪੂਰੇ ਸ਼ਬਦਾਂ ਚ ਨਿੰਦਿਆ ਵੀ ਕਰਦੇ ਆ ਤੇ ਉਹ ਸਾਥੀਆਂ ਨੂੰ ਸਲਾਹ ਵੀ ਦਿੰਦੇ ਆ ਕਿ ਭਰਾਵੋ ਭਿੜੋ ਲੜੋ ਜਿਹੜਾ ਕੋਈ ਸਾਡੇ ਨਾਲ ਕੇਂਦਰ ਸਰਕਾਰ ਨਾਲ ਕਰਿਆ ਸੀ ਐਵੇਂ ਪੋਲੇ ਪੈਰੀ ਜਿਹੜਾ ਬਿਆਨ ਕਿ ਸੜਕਾਂ ਰੋਕ ਲੈਨੇਓ ਟ੍ਰੇਨਾਂ ਰੋਕ ਲੈਨੇਓ ਪਾਈਪ ਲੋਨਾਂ ਰੋਕ ਲੈਨੇਓ ਸੱਸ ਨੂੰ ਦੇ ਰੋਲੇ ਚ ਆ ਜਾਂਨੇਓ ਐਡੇ ਵੱਡੇ ਸਵਾਲ ਕਰਕੇ ਹੁਣ ਸ਼ਾਂਤਮਈ ਨੂੰ ਨਿਕਾਹ ਦਿੱਲੀ ਚੰਡੀਗੜ੍ਹ ਦਾ ਜਿਹੜਾ ਸੋਡਾ ਨਿਸ਼ਾਨਾ ਵਧਣਾ ਚਾਹੀਦਾ ਇਸ ਕਰਕੇ ਅਸੀਂ ਪੂਰੇ ਅੱਜ ਜੋ ਵੀ ਸਾਡੇ ਬਿਆਨ ਆਏ ਨੇ ਕਿਸਾਨਾਂ ਦੇ ਕਿ ਕਿਸਾਨੀ ਭਾਈਚਾਰਾ ਸਾਡੀ ਕਿਸਾਨਾਂ ਜ਼ਮੀਨਾਂ ਨਾਲ ਮੁੱਦਾ ਹੈ ਅਸੀਂ ਅੱਜ ਖਨੌਰੀ ਲੜ ਰਹੇ ਹਾਂ ਤਾਂ ਸਾਡੇ ਸਮੁੱਚੇ ਕਿਸਾਨ ਭਾਈਚਾਰੇ ਨੂੰ ਇਹ ਜਿਹੜੇ ਸ਼ਬਦ ਵਰਤੇ ਨੇ ਮੁੱਖ ਮੰਤਰੀ ਨੂੰ ਵਾਪਸ ਲੈਣੇ ਚਾਹੀਦੇ ਨੇ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਲਦੀ ਬਲਦੀ ਹੈ ਭਗਵੰਤ ਮਾਨ ਨੇ ਕਿ ਜਿੰਨੇ ਕਿਸਾਨਾਂ ਨੂੰ ਕੁੱਟਾਂਗੇ ਜਿੰਨਾ ਇਹਨਾਂ ਨੂੰ ਲੁੱਟਾਂਗੇ ਦੂਜੇ ਵਰਗ ਸਾਡੇ ਨੇੜੇ ਆਉਣਗੇ ਇਸ ਕਰਕੇ ਬੋਲਿਆ ਮੁੱਖ ਮੰਤਰੀ ਕੋਈ ਅਣਜਾਣਪੁਰੋਚ ਨਹੀਂ ਬੋਲਿਆ ਜਿਹੜਾ ਕੁਝ ਭਾਜਪੀ ਕਰਨਾ ਚਾਹੁੰਦੀ ਹੈ ਉਹੀ ਭਰਾਵੋ ਆਮ ਆਦਮੀ ਪਾਰਟੀ ਨੇ ਆਪਦੀ ਨੀਤੀ ਬਣਾਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਡੇ ਭਰਾ ਬਾਦਰਾਂ ਤੇ ਬੈਠ ਕੇ ਹਰਿਆਣੇ ਵਾਲੇ ਕਿਸਾਨਾਂ ਨੂੰ ਸਵਾਲ ਕਰਦੇ ਹੁੰਦੇ ਸੀ ਕਿ ਤੁਸੀਂ ਥੋੜੇ ਆਉਨੇ ਹੋ ਤੁਸੀਂ ਟਰਾਲੀਆਂ ਲੈ ਕੇ ਨਹੀਂ ਆਉਂਦੇ ਉਹ ਕਹਿੰਦੇ ਸੀ ਸਾਡੇ ਬੀਜੇਪੀ ਦੀ ਸਰਕਾਰ ਹੈ ਜਿੱਦੇ ਪੰਜਾਬ ਚ ਆ ਗਈ ਬੀਜੇਪੀ ਦੀ ਸਰਕਾਰ ਸੋ ਨੂੰ ਪਤਾ ਲੱਗਣਾ ਕਿ ਅਸੀਂ ਪਿੰਡਾਂ 'ਚੋਂ ਕਿਵੇਂ ਆਏ ਆ ਅਸੀਂ ਬਾਣਾ ਰਾਹੀ ਇੱਥੇ ਆਏ ਆ ਆਹ ਸਥਿਤੀ ਆਜੋ ਭਗਵੰਤ ਮਾਨ ਨੇ ਬਣਾਈ ਆ ਕਿ ਚੰਡੀਗੜ੍ਹ ਚ ਵੀਰ ਨਹੀਂ ਵੜ ਸਕਦੇ ਤੁਸੀਂ ਘਰਾਂ ਚੋਂ ਬਾਹਰ ਨਹੀਂ ਲੱ ਜਾ ਸਕਦੇ ਭਰਾਵੋ ਤਕੜੇ ਹੋ ਕੇ ਲੜਨਾ ਪੈਣਾ ਐਵੇਂ ਕੋਈ ਮਾੜੇ ਮੋٹے ਕੰਮਾਂ ਦੇ ਨਾਲ ਮੰਗਾ ਨਹੀਂ ਮਨਾਈਆਂ ਜਾਣੀਆਂ ਪਰਨ ਕਰਨੇ ਪੈਣਾ ਪਰਿਵਾਰਾਂ ਨੂੰ ਤਿਆਰ ਕਰਨਾ ਪੈਣਾ ਕਿ ਬੱਲੇਬਾਲ ਸਾਹਿਬ ਦੀ ਜਿਹੜੀਆਂ ਮੰਗਾਂ ਨੇ ਲਾਗੂ ਕੁਰਬਾਨ ਤੱਕ ਜਾਰੀ ਰੱਖਾਂਗੇ ਹਰ ਹਾਲਤ ਲੜਾਂਗੇ ਮਰਾਂਗੇ ਭਰਾਵੋ ਵਾਵਾ ਕਰਕੇ ਉੱਠੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਅੱਜ ਤੁਸੀਂ ਦਿੱਤੇ ਪ੍ਰੋਗਰਾਮ ਪੂਰੇ ਪੰਜਾਬ 'ਚ ਨਹੀਂ ਪੂਰੇ ਪਾਰਤ 'ਚ 9 ਵਜੇ ਤੋਂ ਲੈ ਕੇ ਕੋਈ ਚਾਹ ਪਾਣੀ ਨਹੀਂ ਪੀਤਾ ਕੋਈ ਰੋਟੀ ਨਹੀਂ ਖਾਧੀ ਕੋਈ ਰੇੜੀਆਂ ਤੇ ਨਹੀਂ ਗਏ ਜਿਹੜੀਆਂ ਸਾਡੀਆਂ ਗੱਲਾਂ ਬੋਲੀਆਂ ਨੂੰ ਅਮਲ ਦੇ ਵਿੱਚ ਲਿਆਂਦਾ ਹੈ ਤਾਂ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ੍ਰੀ ਰਾਇ ਜੀ ਦਾ ਖਾਲਸਾ ਸ੍ਰੀ ਰਾਇ ਜੀ ਕੀ ਫਤਿਹ